ਸਾਡੇ ਉਰੇ ਪੈਂਤੀ ਚਾਲੀ ਸਾਲ ਤੋਂ ਸਾਡੇ ਬਿਲਕੁਲ ਪਾਣੀ ਨਹੀਂ ਸੀ ਪਹੁੰਚਦਾ, ਜਾਂ ਬਾਅਦ ਵਿੱਚ ਜਦੋਂ ਝੋਨਾ ਲੱਗ ਸੰਤ ਜਾਂਦਾ ਸੀ ਫੇਰ ਪਹੁੰਚਦਾ ਸੀ। ਬਹੁਤ ਵਧੀਆ ਪਾਣੀ ਪਹੁੰਚ ਰਿਹਾ ਹੈ, ਸਾਰੇ ਕਿਸਾਨ ਖੁਸ਼ ਨੇ।
ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ। ਮੇਰੇ ਨਗਰ ਵਿੱਚ ਉੱਨੀ ਸੌ ਪੈਂਹਠ ਦੇ ਵਿੱਚ, ਉੱਨੀ ਸੌ ਚੌਂਹਠ ਪੈਂਹਠ ਦੇ ਵਿੱਚ ਤਕਰੀਬਨ ਸੱਤ ਮੋਗੇ ਲੱਗੇ ਨੇ, ਹਜ਼ਾਰ ਰ- ਏਕੜ ਰਕਬੇ ਦੇ ਤਕਰੀਬਨ ਜੋ ਬਣਦਾ ਹੈ। ਹਰ ਇੱਕ ਰਕਬੇ ਦੇ ਤੇ ਅੱਜ ਕਿਸਾਨ ਖੁਸ਼ ਨੇ। ਸਮੇਂ ਤੋਂ ਪਹਿਲਾਂ ਪਾਣੀ ਦੀ ਸਹੂਲਤ ਹੈ ਜਿਹੜੀ ਉਹ ਆਲੇ ਨਾਲ ਸਾਰੇ ਰਜਵਾਹਿਆਂ ਦੇ ਵਿੱਚ ਆ ਚੁੱਕੀ ਹੈ।
ਧਰਤੀ ਦਾ ਪਾਣੀ ਥੱਲੇ ਜਾ ਰਿਹਾ ਲਗਾਤਾਰ। ਬਹੁਤ ਲੋੜ ਸੀਗੀ, ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਇਸ ਗੱਲ ਤੇ ਕੋਈ ਧਿਆਨ ਨਹੀਂ ਸੀ ਦਿੱਤਾ ਗਿਆ। ਬਹੁਤ ਲੋੜ ਸੀ ਨਹਿਰੀ ਪਾਣੀ ਦੀ। ਅੱਜ ਲੋਕ ਨਾਲ ਵੀ ਲੱਗੇ ਹੋਏ ਨੇ, ਲੋਕ ਆਪਦੇ ਲੈਵਲ ਤੇ ਨਾਲ ਮਹਿਕਮੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਭਰਾ ਕਿਸਾਨ ਵੀਰ ਸਾਥ ਦੇ ਰਹੇ ਨੇ।
ਵਧੀਆ ਉਪਰਾਲਾ ਸਰਕਾਰ ਦਾ ਜੀ, ਜਿਹੜਾ ਕਿਸਾਨਾਂ ਦੇ ਖੇਤਾਂ ਨੂੰ ਪਾਣੀ ਲੱਗ ਰਿਹਾ ਹੈ। ਵੀ ਇਸ ਤੋਂ ਪਹਿਲਾਂ ਅਸੀਂ ਅੱਜ ਤੱਕ ਕਦੇ ਇੰਨਾ ਪਾਣੀ ਆਉਂਦਾ ਨਹੀਂ ਦੇਖਿਆ ਜੀ। ਆਹ ਹੁਣ ਤੁਹਾਡੇ ਸਾਹਮਣੇ ਹੀ ਪਾਣੀ ਚੱਲ ਰਿਹਾ ਜੀ। ਅਸੀਂ ਬਹੁਤ ਸ਼ੁਕਰਗੁਜ਼ਾਰ ਆਂਗੇ ਜੀ ਸਰਕਾਰ ਦੇ ਵੀ ਬਹੁਤ ਵਧੀਆ ਉਪਰਾਲਾ ਜਿਹੜਾ ਕਿਸਾਨਾਂ ਨੂੰ ਪਾਣੀ ਦੇ ਰਹੇ ਨੇ।
ਸੋ ਪੰਜਾਬ ਸਰਕਾਰ ਦਾ ਫਿਰ ਤੋਂ ਮੈਂ ਦੁਬਾਰਾ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਨਾਲ ਸਾਡੇ ਸਾਢੇ ਚਾਰ ਸੌ ਏਕੜ ਜ਼ਮੀਨ ਦੇ ਵਿੱਚ ਤਕਰੀਬਨ ਤਕਰੀਬਨ ਪਾਈਪਲਾਈਨ ਪਾਸ ਹੋ ਚੁੱਕੀ ਹੈ।
ਵੱਧ ਤੋਂ ਵੱਧ ਨਹਿਰੀ ਪਾਣੀ ਮਿਲ ਰਿਹਾ ਲੋਕਾਂ ਨੂੰ, ਕਿਸਾਨ ਖੁਸ਼ ਨੇ।
ਪੰਜਾਬ ਸਰਕਾਰ ਦਾ ਬਹੁਤ ਧੰਨਵਾਦ। ਕਿਸਾਨਾਂ ਦੇ ਖੇਤਾਂ ਦੇ ਵਿੱਚ ਉਹ ਜਗ੍ਹਾ ਤੇ ਜਿੱਥੇ ਅਸੀਂ ਸੋਚ ਵੀ ਨਹੀਂ ਸਕਦੇ ਸੀ, ਅੱਜ ਕਿਸਾਨ ਪਾਣੀ ਦੇਖ ਕੇ ਇੰਨਾ ਕੁ ਖੁਸ਼ ਹੈ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ।